ਚਾਚੀ ਮਗਰੋਂ ਨਾ ਲਿਆ ਚੁੱਕ ਕੇ ਇੱਥੋਂ ਸਾਹਮਣੇ ਸਾਹਮਣੇ ਚੁੱਕਣਗੀਆਂ ਜਿਹੜੀਆਂ ਸਾਹਮਣੇ
ਤੇ ਆ ਤੇ ਹੁਣ ਕਰੀਏ ਨਾ ਕੋਈ ਨਹੀਂ।
ਸਾਹਮਣੇ ਸਾਹਮਣੇ ਚੁੱਕਣਗੀਆਂ ਵਾ।
ਠੀਕ ਆ।
ਐਡੀ ਦੂਰੋਂ ਨੀ ਜੋੜਾ ਚੁੱਕ ਕੇ ਲਿਆਉਣਾ ਸਿੱਧੇ ਸਿੱਧੇ।
ਸਾਰੇ ਵੀਰਾਂ ਦੀ ਬਣਦੇ, ਸਾਰਿਆਂ ਦੀ।
ਹਾਂਜੀ।
ਉਹ ਤਾਂ ਇਹ ਤੁਸੀਂ ਵੈਸੇ ਮੈਂ ਕਹਿੰਦਾ, ਮੈਂ ਕਿਹਾ ਇਹ ਇੱਟ ਪਾ ਕੇ ਬਣਾ ਕੇ ਫੇਰ ਪੈਸੇ ਬਣਦੇ ਆ, ਔਖਾ ਬੜਾ ਕੰਮ ਨਾ।
ਹਾਂ,
ਤੇ ਉਹ ਫੈਨ ਤੇ
ਪਤਾ ਮੈਨੂੰ ਆਹੋ ਉੱਥੋਂ ਭੱਠੇ ਦੇ ਵੀ ਬੰਦੇ ਕਈ ਲੱਗੇ ਨਾ ਆਪਣੇ ਇੱਥੇ।
ਮੈਂ
ਅੱਛਾ, ਇੱਟ ਬਣਾ ਕੇ ਪਾ ਕੇ ਤੇ ਫੇਰ ਹਨਾ ਬਾ ਭੱਠੇ ਤੇ ਪਾਉਣੀ ਆ। ਪਕਾਉਣ ਪਕਾਉਣ ਦਾ ਤਾਂ ਉਹਨਾਂ ਦਾ ਕੰਮ ਹੋਣਾ ਨਾ।
ਉਹਨਾਂ ਦਾ ਕੰਮ ਆ। ਬਾਹਰ ਏਦਾਂ ਲਾੜੀਆਂ ਲਾ ਦੇਣੀਆਂ ਹੋਣਗੀਆਂ, ਉਹਨਾਂ ਗਿਣ ਕੇ ਲਾ ਜਾਣੀ।
ਠੀਕ ਹੈ, ਗਿਣ ਕੇ ਲੱਗ ਜਾਣੀ ਨਾ।
ਹਾਂ, ਮੇਰੀ ਇੱਕ ਇੰਨੀ ਆਰੇ ਬੰਦੇ ਦੀ ਆ।
ਠੀਕ ਹੈ, ਉਹ ਦਸ ਕੁ ਮਿੰਟਾਂ ਦੀ ਬਣ ਗਈ ਨਾ, ਬਲੌਗ ਬਣਾ ਦਾਂ ਕੱਟ ਕੱਟ ਕੇ, ਜਿਹੜਾ ਵੀ ਕੱਟਣ ਵਾਲਾ ਉਹ ਕੱਟ ਦਾਂਗੇ।
ਹਾਂ।
ਬੜੇ ਦੂਰ ਦੇ ਜੁੜੇ ਮੇਰੇ ਨਾਲ ਬੰਦੇ, ਬੜੇ ਦੂਰ ਦੇ ਗੁਰੂਆ, ਬਾਹਰ ਦੇ ਮੁਲਕਾਂ ਦੇ ਵਿਚਾਰੇ ਲਾਈਵ ਹੁੰਦੇ ਆ, ਗੱਲਾਂ ਕਰਦੇ ਰਾਤ ਨੂੰ ਤੇ ਵਧੀਆ ਭੈਣ ਭਰਾ ਜੁੜੇ ਯਾਰ। ਹਾਂ ਆਏ ਮੈਂ ਆਈਡੀ ਤੁਹਾਨੂੰ ਕੱਢ ਕੇ ਦੇ ਕੇ ਜਾਣਾ, ਫੋਨ ਹੈਗਾ ਵੱਡਾ।
ਵੀਡੀਓ ਸਹੀ ਬਣਦੀ।
ਹਾਂ, ਫਿਰ ਰਾਤ ਨੂੰ ਅੱਠ ਵਜੇ ਨਾਲੇ ਲਾਈਵ ਹੋਇਆ ਜੇ, ਭਰਾ ਨਾਲ ਗੱਲਾਂ ਕਰੇ ਨਾਲੇ।
ਹਾਂ, ਮੈਂ ਨਾ ਲਾਈਵ ਨਹੀਂ ਹੁੰਦਾ, ਪਰ ਮੈਂ ਵੇਖਣਾ ਹੁੰਦਾ ਉਹਦਾ ਜਿਹੜੇ ਜਿਹੜੀ ਲਾਈਵ ਨਹੀਂ ਹੁੰਦੀ ਗੱਲਾਂ ਕਰਦੇ, ਉਹ ਮੈਂ ਸੁਣੀ ਜਾਂਦਾ ਨਾਲ ਨਾਲ ਵੇਖਣਾ।
ਵੇ ਵੇ ਵੇਖੀ ਵੀਡੀਓ ਪਹਿਲਾਂ? ਆਹੋ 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 ਆਹੋ, ਮੈਸੇਜ ਕਰੀ ਜਾਂਦੇ, ਉਹ ਗੱਲਾਂ ਕਰੀ ਜਾਂਦੇ, ਸਾਹਮਣੇ ਬੈਠੇ ਹੁੰਦੇ।
ਇੱਕ ਐਪ ਨਹੀਂ ਈ ਯੂ ਯੂ ਪਤਾ ਨੀ ਕਿਹੜਾ ਐਪ, ਉਹ ਕੀਤਾ ਉਹਦੇ
ਇਹ ਕੁੜੀਆਂ ਨਾ ਮੈਂ ਘਰ ਨਹੀਂ ਜਾਂਦਾ ਤੇ ਮੈਂ ਇੱਕ ਬੰਦਾ ਵੇਹਨਾ ਪਿਆ, ਮੈਂ ਕਿਹਾ ਬੰਦਾ ਵਧੀਆ ਵਿਚਾਰਾ ਕੋਈ ਲੱਭ ਜੂ। ਸਾਡੇ ਕਾਲੀ ਜੀ ਨੇ ਪਾਈ ਨਾ ਕੋਈ ਚੈਨਲ ਬਲੌਕ ਹੋ ਗਿਆ, ਕਿਉਂਕਿ ਬੱਚਾ ਉਹਦਾ ਬਟਨ ਹੀ ਨਹੀਂ ਚੱਲਿਆ। ਮੈਂ ਤਾਂ ਗੁਰੂ ਸ਼ੰਕਰ ਭਗਵਾਨ ਦੇ ਸੋਲਾਂ ਵਰਤ ਰੱਖੇ ਆ ਤੇ ਪੰਜ ਪੰਜਵਾਂ ਵਰਤ ਕੱਲ ਪੂਜਿਆ, ਪਰਮਾਤਮਾ ਲਾਈਵ ਚੱਲ ਜੇ। ਸੋਲਾਂ ਵਰਤ ਰੱਖੀ ਮੈਂ।
ਜੇ ਵੱਧ ਜਾਣ ਮਤਲਬ ਜਿਹੜੇ ਹੋਣੇ ਨਾ।
ਇਹ ਹੁਣ ਪੈਸੇ ਮੰਨ ਲਾ ਆਉਣੇ ਸ਼ੁਰੂ ਹੋਏ ਨੇ ਆ।
ਹਾਂ, ਜਦੋਂ ਲਾਈਕ ਹੋਏ ਨਾ ਬੰਦੇ, ਮੈਂ ਕਹਿੰਦਾ ਬੰਦੇ ਤੇ ਆ ਕਰੋ ਲਾਈਕ ਫੋਲੋ ਕਰੋ।
ਇਹ ਨਾ ਹੁਣ ਜੇ ਮੰਨ ਲਾ ਕੁਛ ਚਿਰ ਤੱਕ ਪਰਮਾਤਮਾ ਨੇ ਚਾਹਿਆ, ਮਹਾਰਾਜ ਨੇ, ਟਾਈਮ ਟਾਈਮ ਪੂਰਾ ਹੁੰਦਾ, ਚਾਰ ਹਜ਼ਾਰ ਘੰਟਾ ਹੁੰਦਾ, ਤੂੰ ਦੇ ਮੈਂਬਰ ਬਣ ਕੇ ਫਿਰ ਬਸ ਉਹਨਾਂ ਦਾ ਪੈਸਾ ਆਉਣਾ ਸ਼ੁਰੂ ਹੋ ਜਾਣਾ। ਏਦਾਂ ਉਧਰ ਉਧਰ
ਸਹੀ ਕਰ ਲੋ ਜੋਟੇ।
ਵੱਧ ਗਈ ਨਾ, ਤੂੰ ਘਟ ਗਈ।
ਉਹ ਘੋੜੀ ਘਟ ਜਾਣੀ ਨਾ ਇਦਾਂ।
ਆਹੋ, ਦੋ ਦੋ ਹੀ ਰੱਖਣੀ ਆ ਕੇ। ਹਾਂ, ਇੱਕ ਤੇ ਇੱਕ ਰੱਖਣੀ ਬਸ, ਗੱਲ ਕਰੀ ਇਦਾਂ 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 ਜੋੜ ਜੋੜ।
ਸੱਚੇ ਤੋਂ ਦੋ ਬੰਦ।
ਆਹ ਤੂੰ ਅਗਲੇ ਬੰਨੇ ਸੈੱਟ ਕਰ ਦੇ।
ਇੱਟ ਲਾਉਣੀ ਦਸ ਵਾਰੇ ਜੇ ਹੋਰ। ਇੱਟ ਦਸ ਵਾਰੇ ਹੋਰ ਕਰਨੀ ਆ ਜੇ ਉਹ ਪਰਲੇ ਬੰਨੇ ਲਾਉਣੀ।
ਬੰਨੇ ਬੰਨੇ ਲਾਓ ਫਿਰ।
ਰੋਕ ਰੋਕ ਕੇ ਇੱਕ ਵਾਰੀ ਸਾਰਿਆਂ ਦੀ ਬਣਾ ਲਈ, ਸਾਰੇ ਭੈਣ ਭਰਾਵਾਂ ਦੀ ਜਿੰਨੇ ਵੀ।
ਨਹੀਂ ਤੇ ਸੱਚੇ ਧੋਵੋ ਪਈ।
ਇਹਦੀ ਆ ਜਿਹੜੀ ਮਿੱਟੀ ਦੇ ਢੇਰ ਲੱਗੇ, ਮਤਲਬ ਇਹ ਥੱਲੋਂ ਹੀ ਪੁੱਟੀ ਜਾਂਦੇ ਮਿੱਟੀ ਤਾਂ ਨਹੀਂ ਤੇ ਉੱਪਰੋਂ ਵੀ ਲਿਆਉਂਦੇ ਆ। ਜਿਹੜੀ ਮਿੱਟੀ ਇੱਥੇ ਬਣਦੀ ਜਿਹੜੀ ਜਿਹੜੀ ਆ ਇੱਟ ਬਣ ਰਹੀ ਆ ਵੀ।
ਇਹ ਪਾ ਕੇ ਲਿਆਉਂਦੇ।
ਅੱਛਾ, ਲਿਆਉਂਦੇ ਆ। ਮੈਂ ਕਿਹਾ ਜਿੱਥੇ ਜਿੱਥੇ ਬਣਦੀ ਪਈ ਇੱਥੋਂ ਹੀ ਪੁੱਟਦੇ ਖਰੇ। ਇਹ ਵੀ ਠੇਕੇ ਤੋਂ ਲੈਂਦੇ ਹੋਣੇ ਹਨਾ। ਬੜੀ ਮਿਹਨਤ ਕੀਤੀ ਉਦਾਂ ਹੀ। ਮੈਂ ਟੈਂਟ ਦਾ ਕੰਮ ਕਰਦਾ ਨਾ, ਸੱਤ ਅੱਠ ਸਾਲ ਟੈਂਟ ਦਾ ਕੰਮ ਕੀਤਾ ਹੋਇਆ। ਹੋਰ ਬੁਧਵਾਰ ਕੋਲੇ ਸ਼ਾਇਦ ਸੁਣਿਆ ਹੋਣਾ ਬੁਧਵਾਰ ਦਾ ਨਾਮ। ਆਹ ਬੁਧਵਾਰ ਕੋਲੇ ਸੱਤ ਅੱਠ ਘੰਟੇ ਸਾਲ ਕੰਮ ਕੀਤਾ। ਕਾਲਾ ਰੰਗ ਦਾ ਸੱਪ ਵਰਗਾ, ਤੈਨੂੰ ਵੇਖ ਮਾਰੇ। ਉਰੇ ਆ ਨਾ, ਇਹਨੇ ਉੱਠਣ ਨਹੀਂ ਕਿਸੇ ਨੂੰ ਦੇਣਾ। ਗਾਣੇ ਵੇਲਾ ਮਰੇ ਤੋਂ ਬਾਅਦ ਵੀ ਆਈ ਜਾਂਦੇ ਆ। ਸੁਣਿਆ ਹੁਣ ਜਿਹੜਾ ਗਾਣਾ ਆਇਆ ਲੋਕ ਇੰਟਰਵਿਊ ਜਦੋਂ ਦੇ ਲੈਣ ਆਉਂਦੇ ਸੀ, ਤੈਨੂੰ ਪੁੱਛਦੇ ਸੀ ਗਾਣੇ ਕਿੰਨੇ ਕੁ ਪਏ? ਉਹ ਕਹਿੰਦਾ ਗਾਣੇ ਤਾਂ ਮੈਨੂੰ ਨਹੀਂ ਪਤਾ ਕਿੰਨੇ ਕੁ ਪਏ ਹੋਏ। ਉਹ ਗਾਣੇ ਪਤਾ ਨਹੀਂ, ਕਹਿੰਦਾ ਮੈਨੂੰ ਨਹੀਂ ਯਾਦ ਵੀ ਕਿੰਨੇ ਕੁ ਰਿਕਾਰਡ ਹੋਏ ਹੋਏ ਤੇ ਕਿੰਨੇ ਕੁ ਲਿਖੇ ਹੋਏ। ਤੇ ਆ ਇੱਟਾਂ ਉੱਟਾਂ ਦੀ ਬਣਾ ਦੀ, ਉਧਰੋਂ ਦੀ ਹੁਣ ਆ ਗਏ, ਇੱਧਰ ਦੀ ਬਣਾ ਦੀ ਉੱਤੋਂ ਦੀ। ਐਂ ਦੀ ਆਈ ਜਾ, ਕੱਟ ਕੱਟ ਕੇ ਬਣਾਈ ਗਈ ਨਾ। ਸਾਰਿਆਂ ਦੀ, ਵੀਰ ਦੀ ਵੀ, ਉਹ ਵੀਰ ਜਿਹੜੇ ਕੰਮ ਕਰਦੇ ਪਏ ਉਹਨਾਂ ਦੀ ਵੀ।
ਉਹਨਾਂ ਦੇ ਵੀ, ਹਾਂਜੀ।
ਹਾਂ।
ਤੇਰਾ ਉਹ ਮੈਂ ਤਾਂ ਦੋ ਦੋ ਫਿਰ ਇੱਧਰ ਆ ਜਾ। ਫਿਰ ਬੈਕ ਹੋ ਜਾ, ਜਾਣ ਦੀ ਜਾਣ ਦੀ। ਪਤਾ ਇੱਧਰ ਪਲਟਦਾ।
ਆ ਸਿਰੇ ਤੇ ਸਿਰੇ ਤੇ ਆ ਇੱਥੇ।
ਚੱਲ ਹੁਣ ਬਣਾ ਲਈ।
ਨਹੀਂ ਨਹੀਂ, ਥੱਲੇ।
ਉਹ ਉਧਰ ਬਣਾਈ ਜਾਣੀ ਹੁਣ ਪੀਰਾਂ ਦੀ। ਬਹੁਤ ਲਾ ਉੱਥੇ ਲਾ ਦੇਣਾ। ਆ ਮੈਂ ਐਵੇਂ ਪੀਣ ਲੱਗਾ। ਬਹੁਤ।